ਅਕਾਲ ਸਾਰਿਆਂ ਨੂੰ, ਫੇਸਬੁੱਕ ਫੈਮਿਲੀ ਨੂੰ ਪਿਆਰ ਭਰੀ। ਤੇ ਕੋਈ ਵੀ ਇਸ ਟਾਈਮ ਜਿਹੜੇ ਦਿਨ ਜਿਵੇਂ ਕਹਿੰਦੇ ਹੁੰਦੇ ਵਧੀਆ ਚੱਲ ਰਹੇ ਨੇ, ਕਈ ਬੰਦੇ ਘਰ ਪਾ ਰਹੇ ਨੇ, ਕੋਠੀਆਂ ਪਾ ਰਹੇ ਨੇ ਜਾਂ ਪਸ਼ੂਆਂ ਲਈ ਬਾੜਾ ਕਰ ਰਹੇ ਨੇ, ਠੀਕ ਹੈ, ਉਹਨਾਂ ਦੀ ਰਿਕੁਆਇਰਮੈਂਟ ਨੂੰ ਦੇਖ ਕੇ ਇੱਕ ਮੈਂ ਤੁਹਾਨੂੰ ਦੋਸਤ ਦੀ ਮੇਰੀ ਸ਼ਾਪ ਆ, ਉਹ ਵਿਜ਼ਿਟ ਕਰਾਉਣਾ। ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਾਉਣਾ ਹੈ, ਠੀਕ ਹੈ, ਸਟੀਲ ਦਾ, ਐਲੂਮੀਨੀਅਮ ਦਾ, ਕਿਸੇ ਵੀ ਤਰ੍ਹਾਂ ਦਾ, ਤੇ ਉਹ ਤੁਸੀਂ ਕੰਮ ਕਰਾ ਸਕਦੇ ਹੋ, ਠੀਕ ਹੈ। ਤੇ ਹੁਣ ਨਾ ਮੈਂ ਦੁਕਾਨ ਦਾ ਜਿਹੜਾ ਓਨਰ ਹੈ ਬਾਈ, ਉਹਦੇ ਨਾਲ ਤੁਹਾਡੀ ਗੱਲ ਕਰਾਉਣਾ ਵੀ ਕੀ ਰੇਟ ਹੈ ਉਹਨਾਂ ਦਾ ਸ਼ਾਪ ਦਾ, ਠੀਕ ਹੈ, ਕਿਸ ਤਰ੍ਹਾਂ ਉਹ ਡੀਲ ਕਰਦੇ ਨੇ, ਉਹ ਸਾਰਾ ਮੈਂ ਤੁਹਾਨੂੰ ਬਾਈ ਨਾਲ ਗੱਲ ਕਰਾਉਣਾ। ਤੇ ਮੇਰੇ ਨਾਲ ਬਾਈ ਦੁਕਾਨ ਦਾ ਓਨਰ ਨਾਲ ਹੈ। ਕੀ ਹਾਲ ਹੈ ਗੁਰਪ੍ਰੀਤ?
ਠੀਕ ਹੈ ਬਾਈ, ਵਧੀਆ ਵਧੀਆ।
ਅੱਛਾ, ਇੱਕ ਨਾ ਜਿਹੜਾ ਤੁਸੀਂ ਆਹ ਕੰਮ ਕਰਦੇ ਹੋ ਸਟੀਲ ਦਾ, ਇਹਦਾ ਕੀ ਹਿਸਾਬ ਕਿਤਾਬ ਹੁੰਦਾ ਹੈ, ਕਿ ਕਿੰਨਾ ਕੁ ਪ੍ਰਾਈਜ਼ ਹੈ ਇਹਦਾ ਸਟੀਲ ਦਾ?
ਅੱਛਾ ਵੀਰੇ, ਜਿਹੜੀ ਤਾਂ ਆਪਣੀ ਆਹ ਪੌੜੀ ਹੁੰਦੀ ਹੈ ਜੀ, ਰੇਲਿੰਗ ਆ ਜਾਂਦੀ ਹੈ, ਇਹ ਆਪਾਂ ਫੁੱਟਾਂ 'ਚ ਕਰਦੇ ਹਾਂ।
ਹੂੰ। ਅੱਛਾ।
ਅਤੇ ਜੋ ਵੀ ਬਾਕੀ ਊਂ ਉੱਦਾਂ ਜਿਵੇਂ ਜੰਗਲੇ ਹੋ ਗਏ ਜਾਂ ਕੋਈ ਹੋਰ ਮਟੀਰੀਅਲ ਹੋ ਗਿਆ ਸਟੀਲ ਦਾ, ਅਤੇ ਉਹ ਆਪਾਂ ਕਰਦੇ ਹਾਂ ਵਜਨ 'ਚ, ਵੇਟ ਦੇ ਹਿਸਾਬ ਨਾਲ।
ਹੂੰ। ਹੂੰ। ਅੱਛਾ। ਤੇ ਅੱਛਾ ਅੱਛਾ ਤੇ ਜਿਹੜਾ ਆਹ ਨਾਲ ਆ ਲੋਹੇ ਦੀਆਂ ਚੁਗਾਠਾਂ ਬਣੀਆਂ ਪਈਆਂ ਨੇ, ਇਹ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ ਚੁਗਾਠਾਂ?
ਅਤੇ ਚੁਗਾਠਾਂ ਬਾਹਰ ਬਣੀਆਂ ਪਈਆਂ ਨੇ ਕੁਛ, ਆਪਣੇ ਕੋਲ ਸਮਾਨ ਇੱਧਰ ਪਿਆ ਗਾ ਚੁਗਾਠਾਂ ਦਾ, ਅਤੇ ਉਹ ਆਪਾਂ ਕਰ ਦਿੰਦੇ ਆਪਣਾ ਵਜਨ 'ਚ ਕਰਦੇ ਹਾਂ ਚੁਗਾਠਾਂ ਦਾ ਕੰਮ ਵੀ।
ਹੂੰ ਹੂੰ। ਜਿਵੇਂ ਹੁਣ ਆਹ ਸਾਹਮਣੇ ਪਿਆ, ਇਹ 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 ਕੀ ਹੈ? ਇਹ ਜੰਗ ਇਹ ਜੰਗਲਾ।
ਇਹ ਜੰਗਲਾ ਵੀਰੇ, ਇੱਕ ਜੰਗਲਾ ਉਹ ਅਲੱਗ ਪਿਆ ਗਾ, ਉਹ ਉਹ ਵਜਨ 'ਚ ਆ।
ਅੱਛਾ, ਉਹਦਾ ਕੀ ਰੇਟ ਹੈ?
ਬਾਕੀ ਡਿ ਡਿਜ਼ਾਇਨ ਦੇ ਹਿਸਾਬ ਨਾਲ ਚੱਲਦਾ, ਜਿਵੇਂ ਆਹ ਸਿੰਪਲ ਆ ਚੱਲ ਸਿੱਧਾ ਗਾ, ਇਹ ਆਪਾਂ ਜਿਵੇਂ ਟਾਟਾ ਦਾ ਮਾਲ ਹੋਵੇ ਕਰ ਦਿੰਦੇ ਇੱਕ ਸੌ ਪੰਜ ਕੁ ਰੁਪਈਏ ਕਿੱਲੋ।
ਅੱਛਾ ਹਾਂ। ਹੂੰ। ਅੱਛਾ।
ਅਤੇ ਬਾਕੀ ਜਿਵੇਂ ਉੱਧਰ ਹੈ, ਉਹ ਡਿਜ਼ਾਇਨ ਦੇ ਵਿੱਚ ਹੈ, ਉਹ ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ ਥੋੜ੍ਹਾ ਜਿਹਾ।
ਹੂੰ ਹੂੰ। ਅੱਛਾ, ਉਹ ਮਹਿੰਗਾ ਪੈ ਜਾਂਦਾ।
ਹਾਂ ਹਾਂਜੀ।
ਅੱਛਾ, ਇਹ ਸਾਰਾ ਤੁਸੀਂ ਟਾਟਾ ਦੇ ਲੋਹੇ 'ਚ ਤਿਆਰ ਕਰਦੇ ਹੋ?
ਅਤੇ ਹਾਂ, ਬਾਕੀ ਜਿੱਦਾਂ ਰਿਕੁਆਇਰਮੈਂਟ ਹੁੰਦੀ ਆ ਉਵੇਂ ਕਰਨਾ ਪੈਂਦਾ ਫਿਰ।
ਓਕੇ, ਸਸਤਾ ਮਹਿੰਗਾ ਜਿਵੇਂ ਵੀ ਜਿਵੇਂ ਬੰਦਾ।
ਹਾਂ, ਸਸਤਾ ਮਹਿੰਗਾ ਸਾਰਾ ਕੁਝ ਦੇਖਣਾ ਪੈਂਦਾ।
ਅੱਛਾ, ਤੇ ਜਿਹੜਾ ਐਲੂਮੀਨੀਅਮ ਦਾ ਉਹ 'ਚ ਵੀ ਕੋਈ ਹੁੰਦਾ ਵੀ ਸਸਤਾ ਮਹਿੰਗਾ, ਕੋਈ ਮਾੜੀ ਕੁਆਲਿਟੀ?
ਅਲਮੀਨੀਅਮ ਆਪਾਂ ਫੁੱਟਾਂ 'ਚ ਕਰਦੇ ਹਾਂ ਵੈਸੇ ਜ਼ਿਆਦਾਤਰ ਤਾਂ।
ਨਹੀਂ। ਅੱਛਾ, ਤੇ ਇੱਕ ਐਲੂਮੀਨੀਅਮ ਵੀ ਕੋਈ ਮਾੜੀ ਚੰਗੀ ਹੁੰਦੀ ਹੈ?
ਹਾਂ ਹਾਂਜੀ, ਹੁੰਦੀਆਂ ਹੁੰਦੀਆਂ, ਏ ਸੈਕਸ਼ਨ, ਬੀ ਸੈਕਸ਼ਨ, ਸੀ ਸੈਕਸ਼ਨ ਜਿਵੇਂ ਆਉਂਦੇ ਨੇ।
ਅੱਛਾ, ਬੈਸਟ ਕਿਹੜੀ ਹੁੰਦੀ ਹੈ?
ਹਾਂ, ਬੈਸਟ ਬੀ ਸੈਕਸ਼ਨ ਵਧੀਆ ਕੁਆਲਿਟੀ ਹੈ।
ਅੱਛਾ, ਬਸ ਠੀਕ ਹੈ।
ਹੂੰ ਅਤੇ ਬਾਕੀ ਜਿਵੇਂ ਵੀ ਅਗਲੇ ਦੀ ਰਿਕੁਆਇਰਮੈਂਟ ਆ, ਘੱਟ ਪੈਸੇ ਲਾਉਣ ਵਾਲਾ ਹੁੰਦਾ ਕਈ ਵਾਰ।
ਅੱਛਾ, ਤੇ ਇਹ ਇਹ ਤੁਸੀਂ ਦੇਖ ਚੁੱਕੇ ਹੋ। ਇੱਕ ਨਾ ਐਲੂਮੀਨੀਅਮ ਬਾਰੇ ਹੁਣ ਮੈਂ ਤੁਹਾਨੂੰ ਮਾੜੀ ਜਿਹੀ ਇੱਕ ਦੱਸਦਾ। ਮੈਂ ਨਾ ਦਫ਼ਤਰ ਕੰਮ ਕਰਾਇਆ ਸੀ ਅਸੀਂ ਨੇ, ਆ ਪਿੱਛੇ ਤੁਸੀਂ ਮੇਰੇ ਵਲੌਗ ਦੇਖੇ ਹੋਣਗੇ, ਦਫ਼ਤਰ 'ਚ ਮੈਂ ਨਾ ਐਲੂਮੀਨੀਅਮ ਦੇ ਗੇਟ ਲਵਾਏ ਸੀ, ਉਹ ਤਕਰੀਬਨ ਮੈਨੂੰ ਲੱਗਦਾ ਮਹੀਨਾ ਵੀ ਨਹੀਂ ਚੱਲੇ। ਸਿਰਫ ਫਰਕ ਕੀ ਸੀ?
ਅੱਛਾ।
ਹਜ਼ਾਰ ਰੁਪਏ ਦਾ। ਅਸੀਂ ਸਾਨੂੰ ਇੱਕ ਬੰਦਾ ਹਜ਼ਾਰ ਰੁਪਈਆ ਮਹਿੰਗਾ ਕਹਿ ਕੇ ਗਿਆ ਸੀ, ਇੱਕ ਹਜ਼ਾਰ ਸਸਤਾ।
ਹਾਂ ਹਾਂ, ਬਸ ਇਹੀ।
ਤੇ ਉਹ ਮੇਰੇ ਨਾਲ ਲੱਗਵੇਂ ਵਕੀਲ ਸਾਹਿਬ ਨੇ ਉਹ ਹਜ਼ਾਰ।
ਹੂੰ।